ਇਸ਼ਕ ਦੇ ਕੈਦੀ ਦਰ ਦਰ ਰੁੱਲੇ, ਇਸ਼ਕ ਨਚਾਏ ਰੋਹੀ ਤੇ ਬੁੱਲੇ। ਇਸ਼ਕ ਸਿਆਣੇ ਕੀਤੇ ਝੱਲੇ, ਇਸ਼ਕ ਨੇ ਵਿਹੜੇ ਯਾਰ ਦੇ ਮੱਲੇ। ਇਸ਼ਕ ਨਾ ਛੱਡੇ ਕੱਖ ਵੀ ਪੱਲੇ, ਇਸ਼ਕ ਫੜਾਏ ਤਸਬੀਹ ਮਸੱਲੇ। ਤੇ ਇਸ਼ਕ ਨੇ ਲਾਏ ਰੋਗ ਅਵੱਲੇ। ਵਾਹ ਵੇ ਇਸ਼ਕਾ ਤੇਰੀ ਬੱਲੇ ਬੱਲੇ, ਵਾਹ ਵੇ ਇਸ਼ਕਾ ਤੇਰੀ ਬੱਲੇ ਬੱਲੇ। ਬਹੁਤੀ ਖੁਸ਼ੀ ਵੀ ਗਮ ਬਰਾਬਰ, ਇਸ ਗੱਲ ਨੂੰ ਝੂਠ ਨਾ ਜਾਣੀ। ਸੁੱਕ ਜਾਂਦੇ ਉਹ ਰੁੱਖ ਮੁਹੰਮਦ, ਮਿਲਦਾ ਜਿਨ੍ਹਾਂ ਨੂੰ ਬਹੁਤਾ ਪਾਣੀ। ਤੇ ਈਦ ਵਾਲੇ ਦਿਨ ਰੋਂਦਿਆਂ ਛੱਡ ਕੇ ਤੁਰ ਗਿਓ ਦੇਸ਼ ਪਰਾਏ। ਈਦਾਂ ਮੁੜ ਮੁੜ ਕੇ ਆਉਣ ਮੁਹੰਮਦ, ਪਰ ਉਹ ਨਹੀਂ ਮੁੜ ਕੇ ਆਏ। ਤੇ ਸਦਾ ਨਾ ਆਕੜ ਲਿਬਾਸ ਵਿੱਚ ਰਹਿੰਦੀ, ਤੇ ਛੰਡ ਛੰਡ ਪੱਲੇ ਝਾੜਾਂ। ਮੌਜਾਂ ਕਰਦਿਆਂ ਉਮਰ ਬੀਤ ਗਈ, ਅਖੀਰ ਤੇ ਟੱਕਰਾਂ ਮਾਰਾਂ। ਤੇ ਪ੍ਰੀਤ ਨਾ ਕਰਿਓ ਪੰਛੀ ਵਰਗੀ, ਜੋ ਜਲ ਸੁੱਕੇ ਤੇ ਉੱਡ ਜਾਵੇ। ਪ੍ਰੀਤ ਕਰਿਓ ਮਛਲੀ ਵਰਗੀ, ਜੋ ਜਲ ਸੁੱਕੇ ਤੇ ਮੁੱਕ ਜਾਵੇ। ਕੌਣ ਬੰਦੇ ਨੂੰ ਯਾਦ ਕਰੇ, ਲੱਭੇ ਕੌਣ ਕਬਰ ਨੂੰ। ਕਿਸ ਨੂੰ ਦਰਦ ਸਾਡਾ ਹੋਵੇ, ਰੋਕ ਨਾ ਲਹਿੰਦੇ ਵੱਲ ਨੂੰ। ਜਿਹੜੀ ਮਹਿੰਦੀ ਰੰਗ ਨਾ ਦੇਵੇ, ਫਿਰ ਕੀ ਉਸ ਦਾ ਲਾਉਣਾ। ਜਿੱਥੇ ਗਿਆਂ ਦੀ ਕਦਰ ਨਾ ਹੋਵੇ, ਫਿਰ ਉੱਥੇ ਕੀ ਜਾਣਾ। ਤੇ ਆਵੀਂ ਆਵੀਂ ਨਾ ਚਿਰ ਲਾਵੀਂ, ਓ ਮੇਰਿਆ ਦਿਲਦਾਰਾ। ਸੱਜਣ ਬਣ ਕੇ ਛੱਡ ਨਾ ਜਾਵੀਂ, ਓ ਮੇਰਿਆ ਦਿਲਦਾਰਾ। ਚਾਦਰ ਫਟੀ ਤੇ ਲਾਇਆ ਤਰੋਪਾ, ਦਿਲ ਫਟੇ ਕੀ ਸੀਨਾ। ਸੱਜਣਾ ਬਾਝ ਮੁਹੰਮਦ ਬਖਸ਼ਾ, ਕੀ ਮਰਨਾ ਤੇ ਕੀ ਜੀਣਾ। ਖੁਸ਼ ਰਹਿ ਸੱਜਣਾ, ਖੁਸ਼ ਰਹਿ ਸੱਜਣਾ, ਖੁਸ਼ ਰੱਖੇ ਰੱਬ ਤੈਨੂੰ। ਦੋ ਪੈਸੇ ਦਾ ਕਾਗਜ਼ ਲੈ ਕੇ ਤੇ ਖਤ ਨਹੀਂ ਲਿਖਿਆ ਮੈਨੂੰ। ਤੇ ਦੋ ਪੈਸੇ ਦੀ ਕੀਮਤ ਕੀ ਏ, ਉਹ ਤੇਰੇ ਜਿਹਾ ਦਿਲਦਾਰਾ। ਜਿੱਥੇ ਲੋਕ ਮੁਹੱਬਤਾਂ ਕਰਦੇ, ਕਰਦੇ ਨੇ ਖਰਚ ਹਜ਼ਾਰਾਂ। ਤੇ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਹਾਏ ਸੱਜਣਾ ਵੀ ਮਰ ਜਾਣਾ। ਦੁਪਹਿਰ ਤੱਕ ਦਿਨ ਗਿਆ ਮੁਹੰਮਦ, ਤੇ ਸ਼ਾਮ ਨੂੰ ਡੁੱਬ ਜਾਣਾ।
ਤੇ ਮਾਂ ਔਲਾਦ ਦੇ ਹੱਕ ਲਈ ਕਰਦੀ ਨਿਤ ਦੁਆਵਾਂ, ਜਿਸ ਪਰ ਮਾਪੇ ਰਾਜੀ ਹੋਵਣ ਉਹਦੀਆਂ ਦੂਰ ਬਲਾਵਾਂ। ਕਰੇ ਇਬਾਦਤ ਰੱਬ ਸੱਚੇ ਦੀ, ਰਾਜੀ ਕਰਕੇ ਰੋਏ, ਬੇਟੇ ਕਾਰਨ ਵਿੱਚ ਦਰਗਾਹੇ ਨਿਤ ਸਵਾਲੀ ਹੋਵੇ। ਤੇ ਮਸਜਿਦ ਢਾਹ ਦੇ ਮੰਦਰ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਇੱਕ ਬੰਦੇ ਦਾ ਦਿਲ ਨਾ ਢਾਵੀਂ, ਰੱਬ ਦਿਲਾਂ ਵਿੱਚ ਰਹਿੰਦਾ, ਰੱਬ ਦਿਲਾਂ ਵਿੱਚ ਰਹਿੰਦਾ। ਦਾਨਸ਼ਮੰਦ ਨੂੰ ਸੱਪ ਨਹੀਂ ਲੜਦਾ, ਇੱਕ ਖੁੱਡੋਂ ਦੋ ਵਾਰੀ, ਮੁੜ ਮੁੜ ਧੋਖੇ ਖਾਨ ਮੁਹੰਮਦ, ਮੱਤ ਜਿਨ੍ਹਾਂ ਦੀ ਮਾਰੀ। ਤੇ ਟੁੱਟ ਗਈ ਸ਼ੀਸ਼ੀ ਅਤਰ ਵਾਲੀ, ਨਾ ਜੁੜਨੀ ਨਾ ਭਰਨੀ, ਅੱਖੀਆਂ ਦਾ ਜਦੋਂ ਨੂਰ ਨਾ ਰਿਹਾ, ਫਿਰ ਐਨਕ ਕੀ ਕਰਨੀ। ਤੇ ਬੇਵਕੂਫਾਂ ਅੱਗੇ ਹੀਰੇ ਧਰਨੇ, ਜਿਉਂ ਖੋਤਿਆਂ ਅੱਗੇ ਦਾਣਾ, ਦੁੱਖ ਨਾ ਐਵੇਂ ਸੁਣਾ ਮੁਹੰਮਦ, ਕਦਰ ਨਹੀਂ ਕਿਸੇ ਨੇ ਪਾਣਾ, ਕਦਰ ਨਹੀਂ ਕਿਸੇ ਨੇ ਪਾਣਾ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਰੱਬ ਰਾਖਾ।